ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤਪੁਰ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ ਦੇ ਸਵਾਗਤ ਸਾਰਿਆਂ ਦਾ। ਫਿਰ ਅੱਜ ਮੈਂ ਆਇਆ ਸੀ ਆਪਣੀ ਪੁਰਾਣੇ ਦੋਸਤਾਂ ਕੋਲ। ਮੈਂ ਕਿਹਾ ਤੁਹਾਡੇ ਨਾਲ ਮੈਂ ਪਾਉਣਾ ਇੱਕ ਛੋਟੀ ਜਿਹੀ ਸਾਂਝ। ਜਾਂ ਜਿੱਥੇ ਮੈਂ ਖੜਾ ਵਾਂ, ਇਹ ਸਰਵਿਸ ਸਟੇਸ਼ਨ ਆ, ਇਹ ਦਰਬਾਰ ਸਾਹਿਬ ਤਰਨਤਾਰਨ ਦਾ ਏਰੀਆ ਵਾ। ਤੇ ਇੱਥੇ ਮੈਂ ਤੁਹਾਨੂੰ ਵਿਖਾਉਣਾ, ਇੱਥੇ ਆ ਜਿਹੜੀਆਂ ਮੇਰੇ ਪਿੱਛੇ ਇਹ ਦੁਕਾਨਾਂ ਵਾ, ਇਹਨਾਂ 'ਚ ਮੇਰੀ ਇੱਕ ਸ਼ਾਪ ਹੁੰਦੀ ਸੀ ਜਿੱਥੇ ਸਕੂਟਰੀ ਖੜੀ ਆ, ਇਹ ਮੇਰੀ ਦੁਕਾਨ ਸੀ। ਇੱਥੇ ਮੈਂ ਸਪੋਰਟਸ ਗੁੱਡਸ ਦਾ, ਖੇਡਾਂ ਦੇ ਸਮਾਨ ਦਾ ਕੰਮ ਕਰਦਾ ਹੁੰਦਾ ਸੀ। ਇਹ ਖੁਸ਼ਾ ਖੁਸ਼ਦੇਵ ਸਿੰਘ ਕਿੱਦਾਂ, ਇਹ ਮੁੰਡੂ ਜਿਹਾ ਹੁੰਦਾ ਸੀ ਉਦੋਂ, ਹੁਣ ਵੇ ਕਿੱਡੀ ਇਹਨੇ ਗੋਗੜ ਕੱਢ ਲਈ। ਦੱਸਦਾ ਨੀ ਓਏ, ਮੋਟਾ ਹੁੰਦਾ ਜਾਂਦਾ ਇੰਨਾ ਕੰਮ ਕਰਕੇ ਵੀ।
ਹਾਂਜੀ,
ਹੂੰ
ਤੁਹਾਨੂੰ ਪਤਾ ਫਿਰ ਫਾਸਟ ਫੂਡ ਜਿੰਦਾਬਾਦ।
ਨਹੀਂ, ਉਦੋਂ ਤੇ ਛੋਲੇ ਖਾਂਦਾ ਹੁੰਦਾ ਇੱਥੇ ਸਾਰੀ ਦਿਹਾੜੀ। ਹੈਂ?
ਉਦੋਂ ਆਪਾਂ ਇਕੱਠੇ ਹੀ ਸਾਰੇ ਛੋਲੇ ਖਾਈਦੇ, ਇਕੱਠੀ ਰੋਟੀ ਖਾਈਦੀ, ਸਾਰਾ ਕੁਝ ਕਰੀਦਾ।
ਹਾਂ,
ਤੁਹਾਡੇ ਬਿਨਾਂ ਜੀ ਨਹੀਂ ਲੱਗਦਾ ਹੁਣ ਸਾਡਾ।
ਉਦੋਂ ਨੀ ਵਾਕਿਆ ਹੀ।
ਆਇਓ ਫੇਰ ਪਾ ਲੈਨੇ ਆ, ਕੋਈ ਨੀ।
ਮੈਂ ਨਾ ਅੱਗੇ ਕਈ ਵਾਰੀ ਯਾਰਾਂ ਦੋਸਤਾਂ ਨੂੰ ਦੱਸਦਾ ਹੁੰਦਾ, ਮੈਂ ਵੀ ਉਹ ਪਹਿਲੇ ਬੰਦੇ ਸੀ ਜਿਨ੍ਹਾਂ ਨੇ ਮੇਰੀ ਘਰ ਵਾਲੀ ਨੂੰ ਫੋਨ ਕਰ ਦੇਣਾ ਵੀ ਭਾਬੀ ਜੀ ਅਸੀਂ ਨੀ ਭਾਜੀ ਨੂੰ ਆਉਣ ਦੇਣਾ, ਕਈ ਵਾਰੀ ਮੇਰੇ ਕੋਲ ਕੱਪੜੇ ਬਣਾਉਣੇ ਤੇ ਤੁਸੀਂ ਦੋ ਦੋ ਦਿਨ ਆਪਾਂ ਚੱਲ ਜਿਉਂਦੇ ਵਸਦੇ ਰਹੋ, ਇਹੋ ਪ੍ਰੇਮ ਹੁੰਦਾ।
ਹਾਂਜੀ ਹਾਂਜੀ।
ਹੈਂ, ਵਿਆਹ ਹੋ ਗਿਆ ਜੀ?
ਨਹੀਂ, ਹਾਲੇ ਨਹੀਂ, ਤੁਹਾਨੂੰ ਸੱਦਾਂਗੇ ਜਦੋਂ ਕਰਾਇਆ।
ਠੀਕ ਆ। ਇਹ ਆ ਦੂਸਰਾ ਖੁਸ਼ਦੇਵ ਆ ਤੇ ਇਹਦਾ ਨਾਂ ਮੰਗੇ। ਤੇਰਾ ਅਸਲੀ ਨਾਂ ਕੀ ਆ? ਮੰਗਾ ਸਿੰਘ, ਮੰਗਲ ਸਿੰਘ। ਮੁੰਡਾ ਮਾਡਰਨ ਆ ਤੇ ਨਾਂ ਇਹਨੇ ਰੱਖਿਆ ਪੁਰਾਣਾ ਮੰਗਲ ਸਿੰਘ। ਮੰਗਲ ਸਿੰਘ ਜਿੰਦਾਬਾਦ ਆ, ਬੜੀ ਰੂਹ ਨਾਲ ਕੰਮ ਕਰਦੇ ਆ। ਇਹਨਾਂ ਕੋਲ ਪਹਿਲਾਂ ਇੱਕ ਡਾਗ ਹੁੰਦਾ ਸੀ, ਹੁਣ ਇਹਨਾਂ ਦੋ ਬਣਾ ਲਏ ਤੇ ਇੱਕ ਇੱਧਰ ਆ। ਇਹ ਆ, ਇਹ ਸਾਰੇ ਹੀ ਬੰਦੇ ਜਿੰਨੇ ਇਸ ਬਾਜ਼ਾਰ ਦੇ ਵਿੱਚ ਆ, ਕਾਰਾਂ ਦਾ ਹੀ ਕੰਮ ਹੁੰਦਾ। ਇੱਕ ਮੈਂ ਹੀ ਇੱਥੇ ਬੰਦਾ ਸੀ ਜਿਹਨੇ ਆ ਕੇ ਉਸ ਦਾ ਕੰਮ ਸ਼ੁਰੂ ਕੀਤਾ ਸੀ। ਆ ਮੇਰੇ ਪਿੱਛੇ ਇਹ ਦਰਬਾਰ ਸਾਹਿਬ ਇੱਥੋਂ ਬਿਲਕੁਲ ਨਾਲ ਹੀ ਆ। ਤੇ ਰੋਟੀ ਪਾਣੀ ਅਸੀਂ ਇਕੱਠਿਆਂ ਖਾਣਾ। ਗੱਡੀ ਧੋਂਦਿਆਂ ਧੋਂਦਿਆਂ ਆਹ ਵੇਖੋ ਇੱਥੇ ਬੈਠੇ ਯਾਰ ਦੋਸਤਾਂ ਤੇ ਇਹ ਡਾਲੇ ਕੇ ਸਰਵਿਸ ਸਟੇਸ਼ਨ ਆ। ਜੇ ਕਿਸੇ ਨੇ ਤਰਨ ਤਾਰਨ ਗੱਡੀ ਧੋਣੀ ਹੋਵੇ ਤੇ ਇਹਨਾਂ ਕੋਲ ਧਵਾ ਸਕਦਾ। ਮੇਰੇ ਮੁੰਡੇ ਜਿਹੜੇ ਯਾਰ ਦੋਸਤ ਵੀ ਆ ਤੇ ਭਰਾਵਾਂ ਵਾਂਗੂ ਆ। ਇੱਥੇ ਬੈਠੇ ਆ ਤੇ ਆਂਦੇ ਮੁੰਡਾ ਗਾਣੇ ਬੜੇ ਸੋਹਣੇ ਬੋਲਦਾ, ਤੇ ਮੈਂ ਕਿਹਾ ਚਲੋ ਉਹਦਾ ਗਾਣਾ ਵੀ ਆਪਾਂ ਸ਼ੇਅਰ ਕਰ ਦਿੰਦੇ ਤੁਹਾਡੇ ਨਾਲ। ਤੇ ਜਿਹੜੀ ਕਲਾ ਹੁੰਦੀ ਆ ਇਹ ਕੁਦਰਤੀ ਦੇਣ ਹੁੰਦੀ ਆ, ਕੋਈ ਇਹਨੂੰ ਇਹ ਨਹੀਂ ਕਹਿੰਦਾ ਵੀ ਮੈਂ ਫਲਾਣੇ ਨੂੰ ਕਲਾਕਾਰ ਬਣਾ ਸਕਦਾ, ਜੇ ਕਰ ਸਕਦਾ, ਉਹ ਕਰ ਸਕਦਾ। ਕਲਾਕਾਰ ਤੇ ਕੁਦਰਤ ਜਿਹੜੀ ਆ ਇਹ ਆਪ ਹੀ ਪੈਦਾ ਕਰਦੀ ਆ ਕਲਾ ਦੇ, ਕਈਆਂ ਨੂੰ ਤੇ ਪੋਤੜਿਆਂ 'ਚ ਹੀ ਰੱਖ ਕੇ ਦੇ ਦਿੰਦੀ ਕਲਾ ਦੀ ਦਾਤ।
ਤੇ ਆਜੋ ਆਪਾਂ ਸੁਣਦੇ ਆ ਵੀ ਇਹ ਮੁੰਡਾ ਕੀ ਸੁਣਾਉਂਦਾ, ਫਿਰ ਤੁਹਾਡੇ ਨਾਲ ਕਰਦਾ ਮੈਂ ਸ਼ੇਅਰ।
ਆਕਾਸ਼ਜੋਤ ਸਿੰਘ।
ਆਕਾਸ਼ ਜੋਤ ਸਿੰਘ, ਕਿ- ਕਿੱਥੋਂ ਦਾ ਰਹਿਣ ਵਾਲਾ ਤੂੰ?
ਇਹ ਤਰਨ ਤਾਰਨ ਦਾ।
ਤਰਨ ਤਾਰਨ ਦਾ ਖਾਸ ਕਿ ਪਿੰਡ ਦਾ ਕਿਸੇ ਦਾ?
ਹਾਂਜੀ। ਨਹੀਂ, ਖਾਸ ਹੀ।
ਅੱਛਾ, ਤੇ ਗਾਣੇ ਬੋਲਣ ਦਾ ਸ਼ੌਂਕ ਆ? ਕਿਹੜੀ ਕਲਾਸ 'ਚ ਪੜ੍ਹਦਾ?
ਨਾਈਨ।
ਨਾਈਨਥ 'ਚ ਪੜ੍ਹਦਾ, Very good.
ਹਾਂਜੀ।
ਕਿਹੜੇ school?
S D.
S D school ਪੜ੍ਹਦਾ, ਉਹ ਖੱਡੀਆਂ ਵਾਲਾ ਜਿਹੜਾ?
ਹਾਂਜੀ।
ਠੀਕ ਹੈ, ਠੀਕ ਹੈ। ਪੜ੍ਹਾਈ ਨਹੀਂ ਛੱਡਣੀ, ਪੜ੍ਹਨਾ ਜ਼ਰੂਰ ਆ।
ਹਾਂਜੀ।
ਤੇ ਕੀ ਸੁਣਾਵੇਂਗਾ ਮੈਨੂੰ ਅੱਜ?
ਇਹ ਜੂਨ ਫੱਕਰਾਂ ਦੀ।
ਹੈਂ?
ਜੂਨ ਫੱਕਰਾਂ ਦੀ।
ਜੂਨ ਫੱਕਰਾਂ ਦੀ, ਕਿਆ ਬਾਤ ਆ। ਇਹ ਚੈਨਲ ਵੀ ਝੰਗ ਦੀ ਰਾਹ ਵਾ, ਇਹ ਵੀ ਫੱਕਰਾਂ ਫਕੀਰਾਂ ਨੂੰ ਹੀ ਜ਼ਿਆਦਾ ਪਸੰਦ ਕਰਦਾ। ਚੱਲ ਸੁਣਾ ਫਿਰ ਮੇਰਾ ਪੁੱਤ।
Tushi pakkian kandhan vale ohh, ਅਸੀਂ ਕੱਚੀਆਂ ਛੱਤਾਂ ਵਾਲੇ ਆਂ।
ਹਾਏ ਹਾਏ, ਕਿਆ ਬਾਤ ਹੈ ਯਾਰ,
ਤੁਸੀਂ ਪੱਕੀਆਂ ਕੰਧਾਂ ਵਾਲੇ ਓ, ਅਸੀਂ ਕੱਚੀਆਂ ਛੱਤਾਂ ਵਾਲੇ ਆਂ। ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆਂ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ।
ਕਿਆ ਬਾਤ ਆ।
ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਡਰਨਾ ਡਰਨਾ, ਘਬਰਾ ਨਾ।
ਕਦੇ ਮਿਲ ਕੇ ਬੈਠਾਂਗੇ। ਹੋ ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਿਹਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਿਹਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਐਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਹਾਏ ਹਾਏ, ਜਾਨ ਹੀ ਕੱਢ ਲਈ ਯਾਰ।
ਕਦੇ ਮਿਲ ਕੇ ਬੈਠਾਂਗੇ। ਜਿਹੜੇ ਰਾਹੀ ਪੈ ਗਏ ਆਂ, ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰ ਵੀ ਹੁਣ ਪਿਆਰ ਕੀ ਜੁੜਨਾ। ਜਿਹੜੇ ਰਾਹੀ ਪੈ ਗਏ ਆਂ, ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰ ਵੀ ਹੁਣ ਪਿਆਰ ਕੀ ਜੁੜਨਾ। ਅਸੀਂ ਪਹਿਲਾਂ ਵਰਗੇ ਨੀ, ਮਨ ਕੋੜੇ ਹੋ ਗਏ ਆਂ, ਹੁਣ ਪੇਸ਼ ਨਾ ਚੱਲਣੀ ਏ ਇਹਨਾਂ ਬੋਲ ਜੇ ਸ਼ੱਕਰਾਂ ਦੀ।
ਕਿਆ ਬਾਤ, ਕਿਆ ਬਾਤ,
ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਵਧੀਆ, ਬਹੁਤ।
ਬਹੁਤ ਹੀ ਸੋਹਣਾ ਯਾਰ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ, ਬਹੁਤ ਸੋਹਣਾ ਆਕਾਸ਼ਦੀਪ, ਬਹੁਤ ਹੀ ਜ਼ਬਰਦਸਤ ਯਾਰ। ਇਹ ਦੋਸਤੋ ਆਕਾਸ਼ਜੋਤ ਸਿੰਘ, ਇੱਧਰ ਆ ਮੇਰਾ ਪੁੱਤ। ਤੇ ਅੱਜ ਤਾਂ ਮੈਂ ਕਿਤੇ ਰਾਜਾ ਰੂਜਾ ਹੁੰਦਾ ਤੇ ਮੈਂ ਇਹਨੂੰ ਮੋਤੀ ਭੇਟ ਕਰ ਦਿੰਦਾ ਥਾਲੀ ਭਰ ਕੇ। ਐਡਾ ਸੋਹਣਾ ਬੱਚੇ ਨੇ ਗਾਇਆ ਹੈ। ਤੇ ਪੜ੍ਹਾਈ ਨਹੀਂ ਛੱਡਣੀ ਹੈਂ, ਪੜ੍ਹਦੇ ਰਹਿਣਾ।
ਹਾਂਜੀ।
ਆਕਾਸ਼ ਜੋਤ ਇਹਦਾ ਨਾਮ ਆ ਤੇ ਬਹੁਤ ਹੀ ਪਿਆਰਾ ਇਹਨੇ ਗਾਇਆ ਵਾ। ਤੇ ਤਰਨਤਾਰਨ ਦੀ ਜਿਹੜੀ ਸਾਡੀ ਧਰਤੀ ਆ, ਇੱਥੇ ਸਾਡੇ ਗੁਰੂ ਅਰਜਨ ਸਾਹਿਬ ਦੀ ਬਹੁਤ ਸਾਰੀ ਕਿਰਪਾ ਵਾ ਵੀ ਇੱਥੇ ਕਲਮਾਂ ਵੀ ਬਹੁਤ ਨੇ ਤੇ ਇੱਥੇ ਜਿਹੜੇ ਆ ਗਾਉਣ ਵਾਲੇ ਵੀ ਜਿਹੜੇ ਆ ਚੰਗੇ ਤੋਂ ਚੰਗੇ। ਇੱਕ ਮੁੰਡਾ ਅੱਜ ਕੱਲ੍ਹ ਸੂਰਜ ਝੁਨੇਰ ਬਹੁਤ ਸੋਹਣਾ ਗਾ ਰਿਹਾ, ਉਹ ਵੀ ਸਾਡੀ ਸਭਾ ਦਾ ਮੈਂਬਰ ਸੀ। ਤੇ ਤੂੰ ਮੈਨੂੰ ਆਪਣਾ ਐਡਰੈਸ, ਕੋਈ ਫੋਨ ਹੈਗਾ ਤੇਰੇ ਕੋਲ?
ਫੋਨ ਘਰੇ ਹੈਗਾ।
ਦੇ ਕੇ ਜਾ। ਤੈਨੂੰ ਅਸੀਂ ਆਪਣੀ ਮਾਝਾ ਜਨਵਾਦੀ ਲਿਖਾਰੀ ਸਭਾ ਦਾ ਮੈਂਬਰ ਬਣਾਉਂਦੇ ਹਾਂ, ਤੈਨੂੰ ਸੱਦਿਆ ਕਰਾਂਗੇ ਇੱਥੇ ਜਦੋਂ ਸਾਡਾ ਕੋਈ ਪ੍ਰੋਗਰਾਮ ਹੋਇਆ ਕਰੂਗਾ। ਹੈਂ, ਸ਼ਾਬਾਸ਼, ਮੇਰਾ ਬਹੁਤ ਵਧੀਆ ਬੱਚਾ ਤੇ ਬਹੁਤ ਸੋਹਣਾ ਲੱਗਾ ਤੇਰੇ ਗਾਉਣ ਤੋਂ। ਇਸ ਚੀਜ਼ ਨੂੰ ਅੱਗੇ ਵਧਾ। ਬੜੀ ਗਰਮੀ ਸੀ ਅੱਜ, ਤੇ ਅਸੀਂ ਪੱਖਾ ਬੰਦ ਕਰਕੇ ਮੁੰਡੇ ਦਾ ਗਾਣਾ ਸੁਣਿਆ ਵੀ ਆਵਾਜ਼ ਡਿਸਟਰਬ ਨਾ ਹੋਵੇ। ਹੁਣ ਪੱਖਾ ਲਾਇਆ ਤੇ ਲਾ ਕੇ ਪੱਖਾ ਤੇ ਇਹਦਾ ਗਾਣਾ ਗੁਣਾ ਮੁੰਡੇ ਦਾ ਸੁਣ ਕੇ, ਨਾਲੇ ਤਾਂ ਮੇਰੀ ਗੱਡੀ ਧੋਤੀ ਉਧਰ ਬਾਹਰ, ਹੁਣ ਇਹਨੇ ਹਿਸਾਬ ਕਿਤਾਬ ਕੀ ਕੀਤਾ। ਤੇ ਅੱਜ ਦਾ ਵਲੌਗ ਮੈਂ ਦੋਸਤੋ ਇੱਥੇ ਹੀ ਕਰਦਾ ਸਮਾਪਤ। ਫਿਰ ਕਿਸੇ ਨਵੀਂ ਤੁਹਾਡੇ ਨਾਲ ਮੁਲਾਕਾਤ 'ਚ, ਫਿਰ ਕਿਸੇ ਬੱਚੇ ਨੂੰ, ਕਿਸੇ ਨੂੰ ਇਹ ਪਿੰਡ ਦਾ ਹਾਲ ਹਵਾਲ, ਕਿਸੇ ਗਲੀ ਦਾ, ਕਿਸੇ ਰਾਈਟਰ ਦਾ, ਤੇ ਆਪਾਂ ਦੁਬਾਰਾ ਮਿਲਦੇ ਹਾਂ। ਤੇ ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖਦੇ ਜੇ, ਉਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਹਨੂੰ ਆਕਾਸ਼ਦੀਪ ਦਾ ਗਾਣਾ ਚੰਗਾ ਲੱਗਾ ਹੋਵੇ, ਇਹਦਾ ਬੱਚੇ ਦਾ ਹੌਸਲਾ ਜ਼ਰੂਰ ਵਧਾਇਓ। ਆਕਾਸ਼ ਜੋਤ ਹੈ ਇਹਦਾ ਨਾਂ ਹੈ। ਤੇ ਇੱਧਰ ਸਾਹਮਣੇ ਇਹਨੂੰ ਆ, ਤੇਰੀ ਨਾ ਸ਼ਕਲ ਨਹੀਂ ਆ ਰਹੀ ਸਾਫ਼। ਤੇ ਇਹ ਆ ਆਕਾਸ਼ ਜੋਤ, ਤੇ ਇਹ ਆ ਬਹੁਤ ਪਿਆਰਾ ਬੱਚਾ। ਤੇ ਇਹਦੇ ਨਾਲ ਹੀ ਮੈਂ ਅੱਜ ਦੇ ਵਲੌਗ ਨੂੰ ਕਰਦਾ ਇੱਥੇ ਹੀ ਖਤਮ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ।